ਦੇਖੋ, ਇਸ ਦੀਆਂ ਤਸਵੀਰਾਂ ਨੇ ਕਿ ਇਸ ਤਰ੍ਹਾਂ ਹੂਟਰ ਵੱਜਦੀਆਂ ਇਹ ਗੱਡੀਆਂ ਬਾਹਰ ਆ ਰਹੀਆਂ ਨੇ, ਜਿਸ ਦੇ ਵਿੱਚ ਨੌਜਵਾਨ ਨੇ। ਦੇਖੋ, PB 65 police ਦੀ ਗੱਡੀ ਆ। ਤਾਂ ਤਸਵੀਰ ਦੇਖੋ, ਨੌਜਵਾਨ ਬੈਠੇ ਹੋਏ ਨਜ਼ਰ ਆ ਰਹੇ ਨੇ, ਨਾਲ ਇੱਕ ਔਰਤ ਵੀ ਆ। ਪਰਿਵਾਰ ਦੇਖੋ, ਲੜਕੀ ਬੈਠੀ ਆ ਵਿੱਚ, ਜਿਸ ਦੇ ਵਿੱਚ ਨੌਜਵਾਨ ਮੌਜੂਦ ਆ। ਗੁਲਸ਼ਨ ਦਿਖਾਓ, ਮੂੰਹ ਤੇ ਮਾਸਕ ਲਗਾਇਆ ਹੋਇਆ, ਜਿਸ ਦੇ ਵਿੱਚ ਕਰੀਬ ਇੱਕ ਜਿਹੜਾ ਤਾਂ ਤਸਵੀਰ ਦੇਖੋ ਤੁਸੀਂ, ਉਹਦੇ ਵਿੱਚ ਦੇਖੋ ਦੋ ਨੌਜਵਾਨ ਜਿਹੜੇ ਨੇ ਉਹ ਡਿਪੋਰਟ ਹੋ ਕੇ ਆਏ ਹੋਏ ਨੇ। ਗੁਲਸ਼ਨ, ਜ਼ੂਮ ਕਰਕੇ ਤਸਵੀਰ ਦਿਖਾਓ, ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ। ਭਾਈ, ਬੋਲਣਾ ਚਾਹੁੰਦੇ ਹੋ ਭਾਜੀ ਕੁਛ? ਕਿਸ ਤਰ੍ਹਾਂ ਦਾ ਸਲੂਕ ਹੋਇਆ ਤੁਹਾਡੇ ਨਾਲ ਜਹਾਜ਼ ਦੇ ਵਿੱਚ? ਬੇੜੀਆਂ ਲੱਗੀਆਂ ਸੀ, ਹੱਥਕੜੀ ਲੱਗੀ ਸੀ? ਤਾਂ ਬਿਲਕੁਲ ਹੱਥਕੜੀ ਲੱਗੀ ਸੀਗੀ। ਤਾਂ ਬਿਲਕੁਲ ਨੌਜਵਾਨ ਨੇ ਪੁਸ਼ਟੀ ਕੀਤੀ ਹੈ ਕਿ ਹੱਥਕੜੀਆਂ ਜਿਹੜੀਆਂ ਨੇ ਉਹ ਇਸ ਵਾਰ ਵੀ ਜਹਾਜ਼ ਦੇ ਵਿੱਚ ਲਗਾ ਕੇ ਲਿਆਇਆ ਗਿਆ। ਤਾਂ ਬਿਲਕੁਲ ਲਗਾਤਾਰ ਗੱਡੀਆਂ ਜਿਹੜੀਆਂ ਨੇ ਉਹ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਨੌਜਵਾਨ ਨੇ ਇਸ਼ਾਰਾ ਕੀਤਾ ਕਿ ਇਸ ਵਾਰ ਵੀ ਗੱਡੀ ਦੇ ਵਿੱਚ ਹੱਥਕੜੀਆਂ ਜਿਹੜੀਆਂ ਨੇ ਜਹਾਜ਼ 'ਚ ਲਿਆ ਕੇ ਲਿਆ।